ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ। ਅੱਜ ਅਸੀਂ ਗੁਰਦੁਆਰਾ ਕਟਾਣਾ ਸਾਹਿਬ ਗੁਰੂ ਘਰ ਖੜੇ ਹਾਂ। ਸੋ ਗੁਰੂ ਸਾਹਿਬ ਦੀ ਕਿਰਪਾ ਹੋਈ, ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਦੀ ਹਲਕਾ ਸਾਹਨੇਵਾਲ 'ਚ ਹੋਈ। ਸੋ ਜਿੱਥੇ ਦੋਨਾਂ ਤਿੰਨਾਂ ਪਾਰਟੀਆਂ ਨੇ ਰਲ ਕੇ ਇਲੈਕਸ਼ਨ ਲੜ ਕੇ ਸਾਨੂੰ, ਸਾਡੇ ਉਮੀਦਵਾਰ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਸਾਡੀ ਪਾਰਟੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਗੁਰੂ ਸਾਹਿਬ ਦੀ ਕਿਰਪਾ ਸਦਕਾ, ਬਹੁਤ ਕਿਰਪਾ ਹੋਈ ਮਾਲਕ ਦੀ, ਸਤਿਗੁਰੂ ਦੀ, ਪ੍ਰਮਾਤਮਾ ਦੀ, ਵੱਡੀ ਜਿੱਤ ਹੋਈ ਹੈ। ਸੋ ਸਾਰੇ ਹੀ ਜਿੱਤੇ ਹੋਏ ਉਮੀਦਵਾਰਾਂ ਨਾਲ ਜਿਹੜੇ ਸਾਡੇ ਉਮੀਦਵਾਰ ਰਹਿ ਵੀ ਗਏ, ਕਿਉਂਕਿ ਜਿਹਨਾਂ ਨੇ ਸੇਵਾ ਕਰਨੀ ਹੈ, ਚਾਹੇ ਉਹ ਨਹੀਂ ਵੀ ਜਿੱਤੇ, ਉਹ ਵੀ ਨਾਲ ਆਏ ਨੇ। ਸੋ ਸਾਰੇ ਹੀ ਰਲ ਮਿਲ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਔਰ ਗੁਰੂ ਘਰ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕਰਾਈ ਤੇ ਸਮੂਹ ਹਲਕੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਵਾਈ ਤੇ ਪਰ ਗੁਰੂ ਘਰ ਖੜ ਕੇ ਫਿਰ ਇਹੀ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਨਾਲ ਹਲਕਾ ਸਾਹਨੇਵਾਲ ਦੀ ਸੇਵਾ ਮਿਲੀ ਸੀ, ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾ ਰਹੇ ਹਾਂ। ਤੁਸੀਂ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖਣਾ ਸਾਰੇ ਹਲਕਾ ਸਾਹਨੇਵਾਲ ਦੀ, ਪੂਰੇ ਪੰਜਾਬ ਦੀ। ਇਸੇ ਤਰ੍ਹਾਂ ਹੀ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰਦੇ ਰਹੀਏ। ਸੋ ਅੱਜ ਮੈਂ ਸਾਰੇ ਹਲਕਾ ਸਾਹਨੇਵਾਲ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਪੂਰੇ ਪੰਜਾਬ ਵਾਸੀਆਂ ਨੂੰ। ਜਿੱਥੇ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ 'ਚ ਹੋਈ, ਉੱਥੇ ਹਲਕਾ ਸਾਹਨੇਵਾਲ ਦੇ ਵਿੱਚ ਵੀ ਬਹੁਤ ਵੱਡੀ ਜਿੱਤ ਹੋਈ। ਸੋ ਮੈਂ ਪ੍ਰਮਾਤਮਾ ਦਾ ਕੋਟ ਕੋਟ ਜਿਹੜਾ ਪ੍ਰਣਾਮ ਹੈ, ਸ਼ੁਕਰ ਹੈ ਤੇ ਰੋਮ ਰੋਮ ਜਿਹੜਾ ਹਲਕਾ ਸਾਹਨੇਵਾਲ ਦੇ ਲੋਕਾਂ ਦੀ ਸੇਵਾ ਕਰਦੇ ਹੀ ਸੇਵਾ ਕਰਦੇ ਰਵਾਂਗੇ। ਸੋ ਸਮੂਹ ਸਾਹਨੇਵਾਲ ਵਾਸੀਆਂ ਨੂੰ, ਸਾਡੇ ਜਿੱਤੇ ਹੋਏ ਉਮੀਦਵਾਰਾਂ ਨੂੰ, ਇਲੈਕਸ਼ਨ ਲੜੇ ਹੋਏ ਉਮੀਦਵਾਰਾਂ ਨੂੰ, ਸਾਰਿਆਂ ਦੇ ਪਰਿਵਾਰਾਂ ਦਾ ਧੰਨਵਾਦ, ਸਾਰਿਆਂ ਦੇ ਪਰਿਵਾਰਾਂ ਨੂੰ ਮੁਬਾਰਕਬਾਦ। ਸੋ ਮੈਂ ਇੰਨਾ ਹੀ ਅੱਜ ਗੁਰੂ ਘਰ ਖੜ ਕੇ ਫਿਰ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸਾਡੇ ਹਲਕੇ ਤੇ ਪੂਰੇ ਪੰਜਾਬ ਤੇ ਚੜ੍ਹਦੀ ਕਲਾ ਬਖਸ਼ੇ ਤੇ ਸਾਨੂੰ, ਸਾਡੀ ਪਾਰਟੀ ਨੂੰ ਇਸ ਤਰ੍ਹਾਂ ਹੀ ਪੰਜਾਬ ਦੀ ਸੇਵਾ 'ਚ ਲੱਗੇ ਰਹੀਏ, ਹਲਕਾ ਸਾਹਨੇਵਾਲ ਦੀ ਸੇਵਾ 'ਚ ਮੈਂ ਲੱਗਾ ਰਵਾਂ। ਸੋ ਸਾਡੀ ਟੀਮ ਜਿਹੜੀ ਹੈ ਤਕੜੇ ਹੋ ਕੇ ਹਲਕਾ ਸਾਹਨੇਵਾਲ ਵਾਸੀਆਂ ਦੀਆਂ ਮੁਸ਼ਕਲਾਂ ਦਾ ਹੱਲ ਕਰੇ, ਵਿਕਾਸ ਦੇ ਕੰਮ ਕਰਾਵੇ, ਸੇਵਾ ਕਰੇ ਨਿਮਾਣੇ ਬਣ ਕੇ। ਸੋ ਸਾਰੇ ਭਰਾਵਾਂ ਨੂੰ ਬੇਨਤੀ, ਸਾਡੀਆਂ ਭੈਣਾਂ ਜਿੱਤੀਆਂ ਉਹਨਾਂ ਨੂੰ ਬੇਨਤੀ ਲਾਈ ਆ ਕਿ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰਨੀ ਆ, 1% ਵੀ ਹੰਕਾਰ ਨਾ ਆਵੇ। ਗੁਰੂ ਦੇ ਘਰ ਅਰਦਾਸ ਇਸੇ ਕਰਕੇ ਕਰਵਾਈ ਹੈ ਕਿ ਅਸੀਂ ਨਿਮਾਣੇ ਬਣ ਕੇ ਸੇਵਾ ਤੇ ਲੱਗੇ ਰਹੀਏ। ਸੋ ਸਾਰਿਆਂ ਨੂੰ, ਜਿੱਤੇ ਹੋਏ ਉਮੀਦਵਾਰਾਂ ਨੂੰ ਮੁਬਾਰਕਬਾਦ ਹੈ। ਜਿਨ੍ਹਾਂ ਨੇ ਚੋਣ ਲੜੀ ਹੈ ਉਹਨਾਂ ਨੂੰ ਵੀ ਬੇਨਤੀ ਹੈ ਕਿ ਇੱਕ ਤਗੜੇ ਹੋ ਕੇ ਆਪਾਂ ਹਲਕਾ ਸਾਹਨੇਵਾਲ ਦੀ ਸੇਵਾ ਕਰਨੀ ਹੈ। ਸੋ ਮੈਂ ਤੁਹਾਡਾ ਸਾਰੇ ਮੀਡੀਆ ਵਾਲੇ ਵੀਰਾਂ ਦਾ ਆਇਆ ਹੋਇਆ ਧੰਨਵਾਦ ਕਰਦਾ। ਸਮੂਹ ਸੰਗਤ ਨਾਲ ਆਈ ਆ ਉਮੀਦਵਾਰਾਂ ਦੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਾਹਿਬ, ਵਿਰੋਧੀ ਕਹਿੰਦੇ ਵੀ ਧੱਕਾ ਹੋ ਰਿਹਾ, ਇਦਾਂ ਦੀ ਕੋਈ ਗੱਲ ਦਾਅਵੇ ਸੀਗੇ?
1% ਵੀ ਤੁਸੀਂ ਮੀਡੀਆ ਵਾਲੇ ਵੀਰ ਜੀ ਦੱਸ ਦਿਓ ਕਿ ਕਿਸੇ ਦੇ ਕਾਗਜ਼ ਕਟਾਏ ਹੋਣ, ਕਿਤੇ ਧੱਕਾ ਕੀਤਾ ਹੋਵੇ।
1% ਵੀ ਕਿਸੇ ਨੂੰ ਗਲਤ ਬੋਲਿਆ ਹੋਵੇ, 1% ਵੀ ਕਿਸੇ ਨੂੰ ਦਬਕਾ ਮਾਰਿਆ ਹੋਵੇ, 1% ਵੀ ਸਾਡੇ ਪ੍ਰਸ਼ਾਸਨ ਵੱਲੋਂ ਕਿਸੇ ਨਾਲ ਧੱਕਾ ਕੀਤਾ ਹੋਵੇ, ਪੂਰਾ ਹਲਕਾ ਜਾਣਦਾ, ਪੂਰਾ ਪੰਜਾਬ ਜਾਣਦਾ, ਸ਼ਾਂਤੀਪੂਰਵਕ ਇਲੈਕਸ਼ਨ ਕਰਾਈ ਹੈ। ਹਲਕਾ ਸਾਹਨੇਵਾਲ ਦੇ ਵਿੱਚ ਇੰਨੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਈ, ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਲੋਕਾਂ ਨੂੰ ਬੇਨਤੀ ਲਾਈ ਕਿ ਅਸੀਂ ਨਿਮਾਣੇ ਬਣ ਕੇ ਜਿਹੜੇ ਸਾਡੇ ਉਮੀਦਵਾਰ ਸੇਵਾ 'ਚ ਲੱਗੇ ਨੇ, ਸਾਰਿਆਂ ਨੂੰ ਸ਼ੁਰੂ ਤੋਂ ਬੇਨਤੀ ਸੀ ਕਿ ਆਪਾਂ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣੀ ਹੈ। ਸ਼ਾਂਤੀਪੂਰਵਕ ਸਾਹਨੇਵਾਲ 'ਚ ਹੋਈ ਹੈ। ਵਿਰੋਧੀਆਂ ਨੇ ਰਲ ਕੇ ਵੰਡ ਲਏ ਸੀ ਸਗਾ ਸਾਰਾ ਸਾਹਨੇਵਾਲ ਵੀ ਆਹ ਜਿਹੜਾ ਬਲਾਕ ਸੰਮਤੀ ਸਾਡੀ, ਆਹ ਜ਼ਿਲ੍ਹਾ ਪ੍ਰੀਸ਼ਦ ਤੁਹਾਡੀ, ਇੱਧਰ ਤੁਸੀਂ ਨਹੀਂ ਜਾਣਾ, ਇੱਧਰ ਤੁਸੀਂ ਨਹੀਂ ਜਾਣਾ। ਇਕੱਠੇ ਹੋ ਹੋ ਕੇ ਬੂਥ ਲਾਏ, ਇਕੱਠੇ ਹੋ ਹੋ ਕੇ ਪ੍ਰਚਾਰ ਕੀਤਾ, ਪਰ ਫਿਰ ਵੀ ਪ੍ਰਮਾਤਮਾ ਦੀ ਕਿਰਪਾ, ਗੁਰੂ ਘਰ ਖੜੇ ਆ, ਮਾਲਕ ਨੇ ਫਿਰ ਕਿੱਡੀ ਵੱਡੀ ਕਿਰਪਾ ਕੀਤੀ ਹੈ ਦਾਸ ਤੇ, ਇੰਨੀ ਵੱਡੀ ਕਿਰਪਾ। ਮੈਂ ਹਮੇਸ਼ਾ ਹੀ ਗੁਰੂ ਘਰ ਦਾ ਜਿਹੜਾ ਨੌਕਰ ਹੈ, ਸੋ ਮਾਲਕ ਦਾ ਸ਼ੁਕਰਾਨਾ ਕਰਦਾ, ਸਾਹਨੇਵਾਲ ਵਾਸੀਆਂ ਦਾ ਮੈਂ ਧੰਨਵਾਦ ਕਰਦਾ, ਉਹਨਾਂ ਵਾਅਦਾ ਕਰਦਾ ਕਿ ਤੁਹਾਡਾ ਪੁੱਤ, ਤੁਹਾਡਾ ਨੌਕਰ, ਤੁਹਾਡਾ ਸੇਵਾਦਾਰ ਇਸੇ ਤਰ੍ਹਾਂ ਸੇਵਾ ਕਰਦਾ ਰਹੂਗਾ। ਚਾਹੇ ਕਿਸੇ ਨੇ ਵੋਟ ਨਹੀਂ ਵੀ ਪਾਈ, ਉਹਨਾਂ ਪਿੰਡਾਂ ਦਾ ਵੀ ਵਿਕਾਸ ਜਿਹੜਾ ਤੁਹਾਡਾ ਪੁੱਤ ਸੇਵਾਦਾਰ ਬਣ ਕੇ, ਨੌਕਰ ਬਣ ਕੇ ਕਰੇਗਾ। ਸਾਰਿਆਂ ਨੇ ਜਿਹਨਾਂ ਨੇ ਵੋਟਾਂ ਪਾਈਆਂ, ਪੂਰੇ ਹਲਕਾ ਵਾਸੀਆਂ ਦਾ ਧੰਨਵਾਦ ਵੀ ਕਰਦਾ ਤੇ ਪੂਰੇ ਸਾਹਨੇਵਾਲ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਪੂਰੇ ਹਲਕੇ ਦਾ ਸੇਵਾਦਾਰ ਬਣਾਇਆ ਹੋਇਆ। ਅਸੀਂ ਸਾਰੇ ਰਲ ਕੇ, ਸਾਰੀ ਟੀਮ ਖੜੀ ਆ, ਸਾਰੇ ਰਲ ਕੇ ਹਲਕਾ ਸਾਹਨੇਵਾਲ ਦਾ ਵਿਕਾਸ ਕਰਾਵਾਂਗੇ, ਹਲਕਾ ਸਾਹਨੇਵਾਲ ਦੀ ਤਰੱਕੀ ਕਰਾਂਗੇ। ਕੋਈ ਵੀ 1% ਵੀ ਗੁਰੂ ਘਰ ਖੜੇ ਆ, ਕਿਸੇ ਨਾਲ ਕੋਈ ਵੈਰ ਵਿਰੋਧ ਨਾ ਹੈ ਨਾ ਹੋਵੇ। ਪਰਮਾਤਮਾ ਇਸੇ ਤਰ੍ਹਾਂ ਹੀ ਸਾਨੂੰ ਸੇਵਾ ਚਲਾ ਰੱਖੇ। ਗੁਰੂ ਘਰ ਦਾ ਸ਼ੁਕਰਾਨਾ, ਸਤਿਗੁਰੂ ਹਮੇਸ਼ਾ ਹੀ ਸੰਗਤ ਦਾ ਸੇਵਾਦਾਰ ਬਣਾ ਕੇ, ਹਲਕਾ ਸਾਹਨੇਵਾਲ ਦਾ, ਪੂਰੇ ਪੰਜਾਬ ਦਾ ਸੇਵਾਦਾਰ ਬਣਾ ਕੇ ਸੇਵਾ ਕਰਾਵੇ। ਸੋ ਤੁਹਾਡੇ ਮੀਡੀਆ ਵਾਲੇ ਵੀਰਾਂ ਧੰਨਵਾਦ। ਵਿਰੋਧੀ
ਫਾਈਨਲ ਸੀ, ਸੈਮੀ ਫਾਈਨਲ,
ਸੈਮੀ ਫਾਈਨਲ ਜਿੱਤ ਗਏ ਆ, ਫਾਈਨਲ ਵੀ ਜਿੱਤਾਂਗੇ। ਤੁਹਾਡੇ ਸਾਰੇ ਸਹਿਯੋਗ ਨਾਲ, ਸਾਰੇ ਭਰਾਵਾਂ ਦੇ ਸਹਿਯੋਗ ਨਾਲ, ਹਲਕਾ ਸਾਹਨੇਵਾਲ ਵਾਸੀਆਂ ਦੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ, ਨੌਜਵਾਨਾਂ ਦੇ ਪਿਆਰ ਨਾਲ। ਸਾਰਿਆਂ ਨੂੰ ਬੇਨਤੀ ਹੈ ਕਿ ਮੈਂ ਸਾਰੇ ਹੀ ਮੇਰੇ ਆਪਣੇ ਆ, ਚਾਹੇ ਕੋਈ ਵਿਰੋਧੀ ਪਾਰਟੀ ਦਾ ਵੀ ਜਿੱਤਿਆ, ਮੈਂ ਉਹਨੂੰ ਵੀ ਮੁਬਾਰਕਬਾਦ ਦਿੰਦਾ, ਪਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰੀਏ। ਅਸੀਂ ਸਾਹਨੇਵਾਲ ਵਾਸੀਆਂ ਦੇ ਸੇਵਾਦਾਰ ਹੈ, ਨੌਕਰ ਹੈ, ਅਸੀਂ ਇਸੇ ਤਰ੍ਹਾਂ ਹੀ ਸੇਵਾ 'ਚ ਲੱਗੇ ਰਵਾਂਗੇ।